ਅੱਜ ਅਸੀਂ ਪਿੰਡ ਗੁਰਦਾਸਨਗਲ ਆਇਆ ਮੇਰੇ ਨਾਲ ਅਸੀਂ ਡੀਐਸਪੀ ਸਾਹਿਬਾਨ ਐਸਟੀਐਮ ਮੌਕੇ ਦੇ ਸਰਪੰਚ ਸਾਹਿਬ ਆਪਣੇ ਨੰਬਰਦਾਰ ਸਾਡੀ ਲੋਡ ਲਫਸੈਂਟੀ ਐਗਰੀਕਲਚਰ ਬੈਕ ਪਾਸਾਰੇ ਇੱਥੇ ਨੇ ਇਹ ਹੀ ਹੈ ਕਿ ਸਾਡੇ ਤਕਰੀਬਨ ਗੁਰਦਾਸਪੁਰ ਜਹੇ ਤੱਕ ਦੀ 44 ਕੇਸ ਆਇਆ ਜਿਹਦੇ ਵਿੱਚ ਮੈਂ ਹੀ ਕਹਿਣਾ ਚਾਹਾਂਗਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ ਨੇ ਕਿ ਪੋਲੂਸ਼ਨ ਦੇ ਕਾਰਕਿਰ ਸਬੰਧੀ ਜਿਹੜੀ ਪ੍ਰਣਾਲੀ ਮਗ ਨਹੀਂ ਲਾਣੀ ਉਸ ਸਬੰਧੀ ਜਿਹੜੇ ਜਿਹੜੇ ਮੁਲਾਜ਼ਮ ਕੰਮ ਨਹੀਂ ਕਰਦੇ ਅਸੀਂ ਸ਼ਕਤੀ ਦੇ ਨੱਦੇ ਹੋਏ ਨਾ ਸ਼ੋਕੇ ਨੋਟਿਸ ਵੀ ਕੱਢੇ ਹੈ ਕਲਾਸ ਦੇਲੇ ਵੀ ਕਿਸਾਨ ਅਸੀਂ ਬਾੜੂਛੁਰ ਤੋਂ ਅਪੀਲ ਕਰਦੇ ਆ ਰਹੇ ਆ ਕਿ ਤੁਸੀਂ ਕਾਈਂਡਲੀ ਮੇਰੀ ਬੇਨਤੀ ਹੈ ਕਿ ਪ੍ਰਾਣੀ ਮਾਰਗ ਨਾ ਲਾਓ ਇਹਨਾਂ ਤਾਂ ਸਾਡੇ ਬੱਚਿਆਂ ਦਾ ਸਾਡੇ ਸਾਰਿਆਂ ਦਾ ਦਾਨੀ ਵਾਲੀ ਨੁਕਸਾਨ ਹੈ ਸਿਹਤ ਪੱਖੋਂ ਵੀ ਬਹੁਤ ਵੱਡਾ ਨੁਕਸਾਨ ਹੈ ਫਿਰ ਵੀ ਜੇ ਕੋਈ ਸ਼ਰਾਰਤੀ ਅੰਛ ਨਹੀਂ ਮੰਨ ਰਿਹਾ ਉਸ ਸਬੰਧ ਵਿੱਚ ਅਸੀਂ ਅੱਜ ਵੀ ਕੀਤੀਆਂ ਰੈਡ ਐਂਟਰੀਆਂ ਫਾਈਨਲੀ ਲਾਏ ਨੇ ਤੇ ਮੈਂ ਇਹੀ ਕਿਸਾਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਹੁਣ ਗੁਰਦਾਸਨਗਲ ਪਿੰਡ ਦੇ ਸਰਪੰਚ ਸਾਹਿਬ ਨਾਲ ਸੀਗੇ ਅਸੀਂ ਸਾਰਿਆਂ ਨੇ ਇਹੀ ਕਿਹਾ ਕਿ ਜਿੱਦਾਂ ਹੁਣ ਅਸੀਂ ਮੁੱਖ ਦੇ ਵੀ ਖੜੇ ਆ ਬੜੇ ਵਧੀਆ ਤਰੀਕੇ ਦੇ ਨਾਲ ਬੇਲੀ ਕਰਾ ਕੇ ਇਹਨਾਂ ਦੇਖੀਏ ਜਿਹੜੀ ਆਰਮੜ ਪਸ਼ੂਆਂ ਤੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਅਸੀਂ ਇਕਜੁੱਟ ਹੋ ਕੇ ਪ੍ਰਸ਼ਾਸਨ ਦਾ ਵੀ ਆਪਣਾ ਨਾਲ ਸਹਿਯੋਗ ਦਈਏ ਬਾਕੀ ਸਾਡੇ ਹੋਰ ਕਿਸਾਨ ਵੀਰ ਹੋਰ ਬਾਕੀ ਕਿਤੇ ਦੇ ਲੋਕ ਨੇ ਉਹਨਾਂ ਦਾ ਵੀ ਸਹਿਯੋਗ ਦਈਏ ਟਰਾਲੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ ਇਹ ਕੋਈ ਨਹੀਂ ਮੰਨਦਾ ਕਿਸੇ ਤਰ੍ਹਾਂ ਦਾ ਵੀ ਕਿਉਂਕਿ ਸੁਪਰੀਮ ਕੋਰਟ ਦੀ ਹਦਾਇਤਾਂ ਇਹ ਮੈਨੂੰ ਕਿ ਸਰਕਾਰ ਪੱਖੋਂ ਵੀ ਹਦਾਇਤਾਂ ਅਸੀਂ ਇੱਥੇ ਦੇ ਸੱਤੀ ਨਾਲ ਲਵਾਂਗੇ ਕਿਸੇ ਤਰ੍ਹਾਂ ਦੀ ਸ਼ਰਾਰਤੀਆਂ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਕਰਕੇ ਅਸੀਂ ਨਾਲ ਮਿਲ ਕੇ ਜੇਰਾ ਆਪਣਾ ਗੋਦਾਸਪੁਰ ਜ਼ਿਲ੍ਹਾ ਇਹਨੂੰ ਬਿਲਕੁਲ ਮੈਂ ਕਵਾਂਗਾ ਕਿ ਸੱਤੀ ਨਾਲ ਲੰਦੇ ਹੋਏ ਜਾਂ ਆਪਣੀ ਸਾਡੀ ਅਪੀਲ ਮੰਦੇ ਹੋਏ ਜਿਹੜੇ ਆ ਪ੍ਰਾਣੀ ਦੇ ਕੇਸ ਜਿਹੜੇ ਆ ਅੱਗ ਲਾਣ ਦੇ ਨਾਂ ਅਸੀਂ ਸਾਰੇ ਰਲ ਮਿਲ ਕੇ ਇਹਨੂੰ ਜਿਹੜਾ ਪ੍ਰਦੂਸ਼ਣ ਮੁਕਤ ਬਣਾਈ। ਕੋਈ ਜਿਹੜੇ ਨਾਲ ਦਾ ਪਿੰਡ ਸੀਗਾ ਕਿ ਆਪਣੇ ਜਿਸ ਤਰ੍ਹਾਂ ਸਾਨੂੰ ਪਤਾ ਲੱਗਦਾ ਮੈਂ ਹੀ ਦੱਸਣਾ ਚਾਹਾਂਗਾ ਸਾਡੇ ਐਸ.ਟੀ.ਐਮ ਸਰਦਾਨ ਪ੍ਰਾਣੀ ਪ੍ਰੋਡਕਸ਼ਨ ਫੋਰਸ ਡੀ.ਐਸ.ਪੀ ਸਰਦਾਨ ਨਾਲ ਨੇ ਉਹ ਹਰ ਕੋਈ ਸਾਡਾ ਫੀਲਡ 'ਚ ਹੈ। ਸਾਡੇ ਨਾਲ ਨੋਡਲ ਅਫਸਰ, ਕਲਸਟਰ ਅਫਸਰ, ਸਾਡੇ ਤਸਿਲਦਾਰ, ਸਾਡਾ ਐਗਰੀਕਲਚਰ ਬੈਕਵਰਡ ਦੇ ਪੁਲਿਸ ਸਾਡੀ ਟੀਮ ਇਹ ਪਿੰਡਾਂ ਵਿੱਚੀ ਹੈ। ਇਹ ਇਹੀ ਕਾਰਨ ਹੈ ਕਿ ਲੋਕਾਂ ਨੂੰ ਸਮਝਾਣ ਲਈ ਬੀਚੇ ਸਾਬਾ ਬੇਤੇ ਫੀਲਡ ਤੇ ਉਤਰੇ ਨੇ ਐਸਪੀ ਸਰਹਬਾਨ ਗਏ ਨੇ ਉਹ ਆਪ ਜਾ ਰਹੇ ਨੇ ਜਿੱਥੇ ਵੀ ਲੋਕਾਂ ਕੋਈ ਉਹ ਜੀ ਸ਼ਰਾਬੀਆਂ ਸ਼ਗਲ ਆਂਦਾ ਉਹਨ ਮੌਕੇ ਤੇ ਹੀ ਕੰਟਰੋਲ ਕੀਤਾ ਜਾਂਦਾ ਤਾਂ ਜੋ ਪ੍ਰਦੂਸ਼ਨ ਨਾ ਫੈਲੇ ਐਂ ਦੂਸਰੀ ਗੱਲ ਅਪੀਲ ਇਹ ਹੈ ਕਿ ਸਾਡਾ ਦਸਤਰੀ ਕੰਮ ਛੱਡ ਕੇ ਅਸੀਂ ਬਿਲ ਗਸਾਨਾ ਲਈ ਹੀ ਪਿੰਡ ਵਿੱਚ ਕੰਮ ਕਰ ਰਹੇ ਆਂ ਇਹ ਹੀ ਸੰਭਾਾਰ ਬਾਰ ਬਾਰ ਸੰਭਾਾਰ ਰਹਿਆ ਕਿ ਅੱਗੇ ਨਾ ਲਾਉ ਸਾਡੇ ਅਫਸਰ ਸਹਿਬਾਨ ਤੁਹਾਡੇ ਨਾਲ ਹਰ ਪੱਕੋ ਸਹਿਯੋਗ ਕਰਨ ਚ ਤੁਹਾਡੇ ਨਾਲ ਨੇ ਬਿਲ ਅਸੀਂ ਦਿੱਤੇ ਹੋਇਆ ਸੁਪਰ ਚਿਹਰ ਅਸੀਂ ਦਿੱਤੇ ਹੋਇਆ ਕਾਲ ਸੈਂਟਰ ਕਿਸੇ ਤਰ੍ਹਾਂ ਦੇ ਵੀ ਜਿਹੜੇ ਡਿਸਟ੍ਰਿਕਟ ਲੈਵਲ ਤੇ ਸ਼ੁਰੂ ਕੀਤਾ ਗਿਆ ਕਿ ਕੋਈ ਸਹੂਲਤ ਲਈ ਅਸੀਂ 24 ਘੰਟੇ ਚੱਲ ਰਿਹਾ ਕਿਸੇ ਨੂੰ ਕੋਈ ਵੀ ਲੋੜ ਪੰਦੀ ਹੈ ਉਸੇ ਵੇਲੇ ਉਹਨਾਂ ਦੇ ਕਾਲ ਅਟੈਂਡ ਕਰਕੇ ਉਹਨਾਂ ਦਾ ਕੰਮ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਬਿਲ ਬਲ ਪ੍ਰੋਵਾਈਡ ਕੀਤੇ ਜਾ ਰਹੇ ਜੇ ਅਸੀਂ ਇੰਨਾ ਕੁਝ ਕਰ ਰਹੇ ਹਾਂ ਤੇ ਤੁਹਾਡਾ ਵੀ ਇੱਕ ਸਾਡੇ ਨੂੰ ਸਹਿਯੋਗ ਕਰਨਾ ਜ਼ਰੂਰ ਬੰਦਾ ਹੈ ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਆ ਇਹ ਕੇਸ ਬਿਲਕੁਲ ਨਾ ਗੁਰਦਾਸਪੁਰ ਜਿਲ੍ਹੇ ਚਾਹੁੰਦੇ ਹੈ ਰੈਲੀ ਕੋਈ ਹਲ ਪਲੈਨ ਨੰਬਰ ਦਿੱਤੇਗੇ ਜਿਸਾ ਕੋਈ ਅਗਲੇ ਕੰਮ ਜੇ ਸਿੱਧਾ ਨੂੰ ਕਾਲ ਕਰ ਸਕੇ ਜੀ ਬਿਲਕੁਲ ਜੀ ਗੁਦਾਤਕੁਰ ਜ਼ਿਲ੍ਹੇ ਦਾ ਜਿਹੜਾ ਸਿਵਲ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ ਉਸ ਸਬੰਧੀ ਅਸੀਂ ਆਪਣੇ ਡੀਪੀਐਲ ਰਾਹੀਂ ਤੁਹਾਡੇ ਪੱਤਰਕਾਰ ਵੀਰਣਾ ਵੀ ਸਾਂਝਾ ਕਰ ਦਵਾਂਗੇ ਹੁਣ ਜਿਹੜਾ ਨੰਬਰ ਹੈ ਉਹ ਹੈ 01874266376 ਕੋਈ ਵੀ ਕਿਸਾਨ ਵੀਰ ਕਿਸੇ ਨੂੰ ਬੇਲ ਦੀ ਜਰੂਰਤ ਹੈ ਸੁਪਰ ਚਿੱਡ ਦੀ ਜਰੂਰਤ ਹੈ ਤੁਸੀਂ ਹਰਤੇ ਕਾਲ ਕਰੋ ਅੱਛੇ ਉਸ ਸਬੰਧੀ ਉਸਦੇ ਕਲਸਰ ਅਫਸਰ ਨੋਡਲ ਅਫਸਰ ਬੇਲਰ ਵਾਲਾ ਮਸ਼ੀਨ ਵਾਲੇ ਨੂੰ ਉਸੇ ਵੇਲੇ ਕਾਲ ਕਰਕੇ ਜਗ੍ਹਾ ਤੇ ਪ੍ਰੋਵਾਈਡ ਕਰਾਣਾ ਜਿੱਥੇ ਤੁਸੀਂ ਲੋਕੇਸ਼ਨ ਭੇਜਦੇ ਹੋ ਇਸ ਕਰਕੇ ਤੁਸੀਂ ਇਹਦਾ ਪੂਰਾ ਆਪਣਾ ਲਾਹੇਰ ਬਲੋ ਕਈ ਵਾਰੀ ਕਿ ਇਹਨਾਂ ਕਿਸਾਨ ਵੀਰਾਂ ਤੁਹਾੰਦੀ ਹੈ ਕਿ ਉੱਥੇ ਮੌਕੇ ਤੇ ਕੋਈ ਅਫਸਰ ਸਹਾਬ ਨਹੀਂ ਅਸੀਂ ਕਿਹਦੇ ਨਾਲ ਟਾਈਅਪ ਕਰੀਏ ਕਿਹਨੂੰ ਕਾਲ ਕਰੀਏ ਇਹ ਨੰਬਰ ਅਸੀਂ ਟੋਲ ਫਰੀ ਤੁਹਾਡੇ ਲਈ ਸ਼ੁਰੂ ਕੀਤਾ ਹੈ ਤੁਸੀਂ ਆਪਣੀ ਇੱਥੇ ਗੱਲਬਾਤ ਰੱਖ ਕੇ ਜੇ ਵੀ ਚੀਜ਼ ਦੀ ਲੋੜ ਆ ਸਾਡੇ ਕੋਲ ਲਓ ਬਟ ਇਹ ਇਨਸ਼ੋਰ ਕਰਾਓ ਕਿ ਅੱਗ ਕਿਸੇ ਤਰ੍ਹਾਂ ਵੀ ਨਾ ਲੱਗੇ